ਤੇ ਗਰੇਵਾਲ ਸਾਹਿਬ ਨਾਲ ਸੰਪਰਕ ਹੋ ਚੁੱਕਿਆ ਜੀ। ਗਰੇਵਾਲ ਸਾਹਿਬ ਨੂੰ ਫਤਿਹ ਬੁਲਾਈਏ ਆਪਾਂ। ਸਤਿ ਸ਼੍ਰੀ ਅਕਾਲ ਜੀ ਗਰੇਵਾਲ ਸਾਹਿਬ, ਜੀ ਆਇਆਂ ਨੂੰ, welcome.
ਧੰਨਵਾਦ ਰੋਮਾਣਾ ਸਾਹਿਬ। Swift ਬਾਰਾਂ ਸੌ ਏ ਐਮ ਦੇ ਸਾਰੇ ਹੀ ਸਰੋਤਿਆਂ ਨੂੰ ਬਹੁਤ ਹੀ ਅਦਬ ਔਰ ਸਤਿਕਾਰ ਨਾਲ ਸਤਿ ਸ੍ਰੀ ਅਕਾਲ ਜੀ।
ਨਿੱਕੇ ਹੁੰਦੇ ਨਾ ਅਸੀਂ, ਮੇਰਾ ਖਿਆਲ ਚਿਰਾਂ ਦਾ ਇਹ ਮਾਮਲਾ ਰੇੜਕੇ 'ਚ ਪਿਆ ਹੋਇਆ ਤੇ ਕਈ ਵਾਰੀ ਸਕੂਲਾਂ 'ਚ ਜਾਂ ਮੁਜ਼ਾਹਰਿਆਂ ਦੇ ਵਿੱਚ ਗੱਲਬਾਤ ਚੱਲਦੀ ਹੁੰਦੀ ਸੀ ਕਿ ਚੰਡੀਗੜ੍ਹ ਪੰਜਾਬ ਦਾ, ਖਿੜਿਆ ਫੁੱਲ ਗੁਲਾਬ ਦਾ। ਤੇ ਚੰਡੀਗੜ੍ਹ ਅਜੇ ਵੀ ਰੇੜਕੇ 'ਚ ਹੀ ਹੈ ਤੇ ਸ਼ਾਇਦ ਸੰਭਾਵਨਾ ਬਣ ਗਈ ਹੈ ਕਿ ਪੰਜਾਬ ਦਾ ਕਦੇ ਨਾ ਰਹੇ। ਇਹ ਖੂਬਸੂਰਤ ਸ਼ਹਿਰ, ਇਹ ਲੀ ਕਾਰਬੂਜ਼ੀਅਰ ਦਾ ਡਿਜ਼ਾਈਨ ਕੀਤਾ ਹੋਇਆ ਤੇ ਪਹਿਲਾਂ ਪਹਿਲ ਵਾਲੇ ਜਿਹੜੇ ਦੇਸ਼ ਦੇ ਨਿਰਮਾਤਾ ਸਨ, ਪ੍ਰਧਾਨ ਮੰਤਰੀ ਸਨ ਜਾਂ ਡਿਸੀਜਨ ਮੇਕਰ ਸਨ, ਉਹਨਾਂ ਦੇ ਇੱਕ ਖੂਬਸੂਰਤ ਸੁਪਨਾ ਲਿਆ ਸੀ ਉਹਨਾਂ ਨੇ, ਇੱਕ ਬਹੁਤ ਵਧੀਆ ਸ਼ਹਿਰ ਬਣਾਵਾਂਗੇ, ਪਰ ਸ਼ਹਿਰ ਰੇੜਕੇ 'ਚ ਪੈ ਗਿਆ।
ਔਰ ਰੋਮਾਣਾ ਸਾਹਿਬ, ਬਿਲਕੁਲ ਠੀਕ ਕਹਿ ਰਹੇ ਹੋ ਜੀ, ਖਿੜਿਆ ਫੁੱਲ ਗੁਲਾਬ ਦਾ ਤੇ ਚੰਡੀਗੜ੍ਹ ਨਾ ਰਿਹਾ ਪੰਜਾਬ ਦਾ। ਹੁਣ ਸ਼ਾਇਦ ਇਹ ਨਾਰਾ ਜਿਹੜਾ ਜਾਂ ਇਹ ਇੱਕ ਲਾਈਨ ਜਿਹੜੀ ਆ ਉਹ ਪੰਜਾਬ ਵਾਸੀਆਂ ਨੂੰ ਯਾਦ ਕਰ ਲੈਣੀ ਚਾਹੀਦੀ ਆ। ਹਾਲਾਂਕਿ ਵੀਕਐਂਡ ਦੇ ਉੱਤੇ ਬੜਾ ਵੱਡਾ ਰੌਲਾ ਪਿਆ ਇਸ ਗੱਲ ਦਾ, ਕਿਉਂਕਿ ਵਿੰਟਰ ਸੈਸ਼ਨ ਇੱਕ ਦਸੰਬਰ ਤੋਂ ਸ਼ੁਰੂ ਹੋਣਾ ਤੇ ਉਹਦੇ ਜਿਹੜੇ ਬਿਜ਼ਨੈਸਿਸ ਜਾਰੀ ਕੀਤੇ ਗਏ, ਜਿਹੜੀ ਲਿਸਟ ਜਾਰੀ ਕੀਤੀ ਗਈ, ਉਹਦੇ 'ਚ ਮੂਹਰਲੀ ਕਤਾਰ ਦੇ ਵਿੱਚ ਹੀ ਇੱਕ ਸੰਵਿਧਾਨ ਦੀ ਇੱਕ ਸੌ ਇਕੱਤਵੀਂ ਸੋਧ ਦਾ ਜ਼ਿਕਰ ਹੋਇਆ, ਜਿਸ ਦੇ ਵਿੱਚ ਕਿਹਾ ਗਿਆ ਕਿ ਚੰਡੀਗੜ੍ਹ ਜਿਹੜਾ ਉਹ ਸੰਵਿਧਾਨ ਦੀ ਧਾਰਾ ਦੋ ਸੌ ਚਾਲੀ ਦੇ ਤਹਿਤ ਉਸ ਨੂੰ ਲਿਆਂਦਾ ਜਾ ਸਕਦਾ। ਹੁਣ ਸੰਵਿਧਾਨ ਦੀ ਧਾਰਾ ਦੋ ਸੌ ਚਾਲੀ ਜਿਹਦੇ ਵਿੱਚ ਪ੍ਰਬੰਧ ਸਿੱਧੇ ਤੌਰ ਤੇ ਰਾਸ਼ਟਰਪਤੀ ਦੇ ਅੰਡਰ ਹੋ ਜਾਂਦਾ, ਯਾਨੀ ਦਿੱਲੀ, ਪੌਂਡੀਚੇਰੀ, ਅੰਡੇਮਾਨ ਨਿਕੋਬਾਰ ਤੇ ਦੂਸਰੇ ਹੋਰ ਯੂਟੀਜ਼ ਦੀ ਤਰ੍ਹਾਂ ਜੇ ਐਂਡ ਕੇ ਐਲਜੀ ਜਿਹੜੇ ਨੇ ਉਹ ਲੈਫਟੀਨੈਂਟ ਗਵਰਨਰ ਅਪੁਆਇੰਟ ਕੀਤੇ ਜਾਣਗੇ। ਯਾਨੀ ਮੌਜੂਦਾ ਸਿਸਟਮ ਆ ਜਿਹੜਾ, ਜਿਹਦੇ ਵਿੱਚ ਪੰਜਾਬ ਦੇ ਗਵਰਨਰ, ਮੈਂ ਫੇਰ ਦੱਸਾਂ ਰੋਮਾਣਾ ਸਾਹਿਬ ਕਿ ਪੰਜਾਬ ਦੇ ਗਵਰਨਰ, ਨਾ ਕਿ ਹਰਿਆਣੇ ਦੇ ਨਹੀਂ ਆ ਸਕਦੇ, ਪੰਜਾਬ ਦੇ ਜੋ ਗਵਰਨਰ ਹੁੰਦੇ ਆ ਉਹ ਚੰਡੀਗੜ੍ਹ ਦੇ ਐਡਮਿਨਿਸਟ੍ਰੇਸ਼ਨ ਹੈੱਡ ਹੁੰਦੇ ਆ। ਹਾਲਾਂਕਿ ਚਲੋ ਬਾਕੀ ਵੀ ਨਿਯੁਕਤੀਆਂ ਜਿਹੜੀਆਂ ਨੇ ਉਸੇ ਹਿਸਾਬ ਦੇ ਨਾਲ ਹੁੰਦਾ ਕਿ ਐਸਐਸਪੀ ਪੰਜਾਬ ਦਾ ਹੋਏਗਾ, ਡਿਪਟੀ ਕਮਿਸ਼ਨਰ ਹਰਿਆਣਾ ਦਾ ਹੋਏਗਾ, ਸਾਰੀਆਂ ਵੰਡੀਆਂ ਕੀਤੀਆਂ ਹੋਈਆਂ ਨੇ। ਪਰ ਜਦੋਂ ਇਹ ਬਿਜ਼ਨਸ ਲੀਕ ਹੋਇਆ ਜਾਂ ਜਨਤਕ ਹੋਇਆ, ਮਾਫ ਕਰਨਾ ਲੀਕ ਨਹੀਂ ਹੋਇਆ, ਜਨਤਕ ਕੀਤਾ ਗਿਆ, ਤਾਂ ਇਹਦਾ ਪੰਜਾਬ ਦੇ ਵਿੱਚ ਵੱਡੀ ਪੱਧਰ ਤੇ ਵਿਰੋਧ ਹੋਣਾ ਸ਼ੁਰੂ ਹੋਇਆ। ਯਕਦਮ ਪੰਜਾਬ ਦੀ ਜਿਹੜੀ ਆਬੋ ਹਵਾ, ਚਾਹੇ ਉਹ ਰਾਜਨੀਤਿਕ ਸੀ ਰੋਮਾਣਾ ਸਾਹਿਬ, ਚਾਹੇ ਉਹ ਸਮਾਜਿਕ ਸੀ, ਉਹਨਾਂ ਸਾਰਿਆਂ ਨੇ ਇਸ ਦਾ ਇੱਕ ਆਵਾਜ਼ 'ਚ ਵਿਰੋਧ ਕੀਤਾ ਔਰ ਖਾਸ ਕਰਕੇ ਪੰਜਾਬ BJP ਦੇ ਪ੍ਰਧਾਨ ਸੁਨੀਲ ਜਾਖੜ ਤੇ ਹੋਰ BJP ਦੇ, ਪੰਜਾਬ BJP ਦੇ ਜਿਹੜੇ ਦਰਜਾ ਬਦਰਜਾ ਆਗੂ ਸੀ, ਉਹਨਾਂ ਨੇ ਵੀ ਕਿਹਾ ਕਿ ਚੰਡੀਗੜ੍ਹ ਔਰ ਪੰਜਾਬ ਜਿਹੜੇ ਨੇ ਅੱਡ ਨਹੀਂ ਕੀਤੇ ਜਾ ਸਕਦੇ, ਮੌਜੂਦਾ ਢਾਂਚਾ ਜਿਹੜਾ ਇਸ ਨੂੰ ਛੇੜਿਆ ਨਾ ਜਾਵੇ। ਰੌਲਾ ਪੈਂਦਾ ਤਾਂ ਅਗਲੇ ਦਿਨ ਮਿਨਿਸਟਰੀ ਆਫ ਹੋਮ ਅਫੇਅਰਸ, ਯਾਨੀ ਜਿਸ ਦੀ ਮਿਨਿਸਟਰੀ ਦੇ ਥੱਲੇ ਸਾਰਾ ਕੁਝ ਕੀਤਾ ਜਾਣਾ ਸੀ, ਉਹਨਾਂ ਨੇ ਇੱਕ ਬਿਆਨ ਆਪਣੇ ਐਕਸ ਅਕਾਊਂਟ ਦੇ ਉੱਤੇ ਜਾਰੀ ਕੀਤਾ ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਅਜਿਹਾ ਕੋਈ ਪ੍ਰਪੋਜ਼ਲ ਇਸ ਵਿੰਟਰ ਸੈਸ਼ਨ ਦੇ ਵਿੱਚ ਨਹੀਂ ਗਾ। ਹਾਲਾਂਕਿ ਤਾਂ ਬਿਜ਼ਨਸ ਦਾ ਹਿੱਸਾ ਸੀ, ਚਲੋ ਮਿਨਿਸਟਰੀ ਆਫ ਹੋਮ ਅਫੇਅਰਸ ਨੇ ਕਹਿਤਾ ਇੱਕ ਵਾਰੀ ਕਿ ਇਹ ਬਿਜ਼ਨਸ ਦਾ ਹਿੱਸਾ ਨਹੀਂ ਗਾ ਇਸ ਵਾਰੀ ਔਰ ਅਜਿਹਾ ਕੋਈ ਪ੍ਰਪੋਜ਼ਲ ਨਹੀਂ ਗਾ, ਪਰ ਉਹਨਾਂ ਨੇ ਇਹ ਨਹੀਂ ਕਿਹਾ ਰੋਮਾਣਾ ਸਾਹਿਬ ਕਿ ਅਜਿਹਾ ਕੋਈ ਪ੍ਰਪੋਜ਼ਲ ਕਦੇ ਆਇਆ ਹੀ ਨਹੀਂ ਜਾਂ ਨਹੀਂ ਆਊਗਾ। ਇਹ ਜ਼ਰੂਰ ਐਡ ਕਰ ਦਿੱਤਾ ਗਿਆ ਕਿ ਚੰਡੀਗੜ੍ਹ ਦੇ ਬਾਰੇ ਫੈਸਲਾ ਸਾਰੇ ਸਟੇਕ ਹੋਲਡਰਸ ਨਾਲ ਗੱਲ ਕਰਕੇ ਚੰਡੀਗੜ੍ਹ ਦੇ ਵੱਡੇ ਹਿੱਤਾਂ ਨੂੰ ਧਿਆਨ 'ਚ ਰੱਖਦੇ ਹੋਏ ਇਹ ਫੈਸਲਾ ਕੀਤਾ ਜਾਊ। ਹੁਣ ਚੰਡੀਗੜ੍ਹ ਦੇ ਵੱਡੇ ਹਿੱਤ ਕੌਣ ਤੈਅ ਕਰੇਗਾ, ਸਟੇਕ ਹੋਲਡਰਸ ਕੌਣ ਨੇ ਰੋਮਾਣਾ ਸਾਹਿਬ ਵਿੱਚ? ਇਹਦੇ ਤੇ ਸਟੇਕ ਹੋਲਡਰਸ ਨੇ ਸਭ ਤੋਂ ਵੱਡਾ ਸਟੇਕ ਹੋਲਡਰ ਜੇ ਸੱਠ ਪਰਸੈਂਟ ਵੀ ਲਾ ਲਈਏ ਪੰਜਾਬ, ਫਿਰ ਦੂਜੇ ਨੰਬਰ ਤੇ ਹਰਿਆਣਾ, ਤੇ ਸੱਤ ਪੁਆਇੰਟ ਕੁਝ ਪਰਸੈਂਟ ਦੀ ਦਾਅਵੇਦਾਰੀ ਹਿਮਾਚਲ ਪ੍ਰਦੇਸ਼, ਤੇ ਮੋਸਟ ਇੰਪੋਰਟੈਂਟ ਜਿਹਦਾ ਜ਼ਿਕਰ ਕੀਤਾ ਗਿਆ ਉਸ ਟਵੀਟ ਦੇ ਵਿੱਚ, ਚੰਡੀਗੜ੍ਹ ਦੇ ਵੱਡੇ ਹਿੱਤ ਦੇ ਚੰਡੀਗੜ੍ਹ ਦੇ ਲੋਕ। ਹੁਣ ਉਹਨਾਂ ਸਾਰਿਆਂ ਦੇ ਨਾਲ ਗੱਲਬਾਤ ਕਰਕੇ ਕੋਈ ਫੈਸਲਾ ਕੀਤਾ ਜਾਊਗਾ। ਯਾਨੀ ਅਲਟੀਮੇਟਲੀ ਜੇ ਆਪਾਂ ਮੋਟਾ-ਮੋਟਾ ਜਿਹਾ ਹਿਸਾਬ ਲਾਉਣੇ ਆ ਤਾਂ ਪੰਜਾਬ ਇੱਕ ਅਜਿਹਾ ਸੂਬਾ ਹੋ ਸਕਦਾ ਜਾਂ ਲੋਕ ਜਾਂ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਹੋ ਸਕਦੀਆਂ ਨੇ ਜਿਹੜੀਆਂ ਚੰਡੀਗੜ੍ਹ ਨੂੰ ਜਮਾ ਆਰਟੀਕਲ ਦੋ ਸੌ ਚਾਲੀ ਦੇ ਤਹਿਤ ਜਾਣ ਦਾ ਵਿਰੋਧ ਕਰਨ। ਬਾਕੀ ਦੀਆਂ ਤਿੰਨ ਧਿਰਾਂ ਜਿਹੜੀਆਂ ਨੇ ਰੋਮਾਣਾ ਸਾਹਿਬ, ਮੈਨੂੰ ਨਹੀਂ ਲੱਗਦਾ ਵਿਰੋਧ ਕਰਨਗੀਆਂ ਇਸ ਗੱਲ ਦਾ, ਜਾਂ ਉਹਨਾਂ ਦੇ ਵਿਰੋਧ ਦੇ ਉੱਤੇ ਕੋਈ ਅਸਰ ਕਿਸੇ ਕਿਸਮ ਦਾ ਦੇਖਣ ਨੂੰ ਮਿਲੇਗਾ, ਕਿਉਂਕਿ ਉਹਨਾਂ ਦੀ ਤਾਂ ਰਾਜਨੀਤੀ ਵੀ ਇਹਦੇ ਵਿਰੋਧ ਦੇ ਵਿੱਚੋਂ ਚੱਲੇਗੀ। ਜੇ ਪੰਜਾਬ ਦਾ ਵਿਰੋਧ ਕਰਨਗੇ ਤਾਂ ਇਹਨਾਂ ਸੂਬਿਆਂ ਦੀ ਰਾਜਨੀਤੀ ਚੱਲੇਗੀ। ਸੋ ਇਸੇ ਲਈ ਮੈਂ ਕਹਿ ਰਿਹਾ ਕਿ ਹੁਣ ਜੇ ਫੁੱਲ ਗੁਲਾਬ ਦਾ ਖਿੜਦਾ ਤੇ ਚੰਡੀਗੜ੍ਹ ਪੰਜਾਬ ਦਾ ਨਾ ਰਹਿੰਦਾ, ਇਹ ਅਜਿਹਾ ਹੁਣ ਵਰਤਾਰਾ ਵਾਪਰ ਸਕਦਾ। ਔਰ ਇਸ ਸੰਬੰਧ ਦੇ ਵਿੱਚ ਜੇ ਸੂਬੇ ਦੀਆਂ ਪੋਲੀਟੀਕਲ ਪਾਰਟੀਆਂ ਨੇ ਇੱਕ ਸੁਰ ਦੇ ਵਿੱਚ ਪਹਿਲਾਂ ਗੱਲ ਕੀਤੀ ਆ ਤਾਂ ਇਸ ਏਜੰਡੇ ਨੂੰ ਅੱਗੇ ਲੈ ਕੇ ਜਾਣਾ ਚਾਹੀਦਾ ਰੋਮਾਣਾ ਸਾਹਿਬ, ਕਿਉਂਕਿ ਇਹ ਜਿਹਨੂੰ ਆਪਾਂ ਬਾਰ-ਬਾਰ ਕਹਿੰਦੇ ਆ ਕਿ ਟੈਸਟਿੰਗ ਦਾ ਵਾਟਰਸ, ਹੱਥ ਲਾ ਲਾ ਕੇ ਚੈੱਕ ਕੀਤਾ ਜਾ ਰਿਹਾ ਬਾਰ-ਬਾਰ ਪੰਜਾਬ ਨੂੰ। ਕੁਝ ਦਿਨ ਪਹਿਲਾਂ ਪੰਜਾਬ ਯੂਨੀਵਰਸਿਟੀ ਦਾ ਸਟੇਟਸ ਬਦਲਣਾ, ਐਡਮਿਨਿਸਟ੍ਰੇਟਿਵ ਸਟੇਟਸ, ਚੰਡੀਗੜ੍ਹ ਦਾ ਵੀ ਐਡਮਿਨਿਸਟ੍ਰੇਟਿਵ ਸਟੇਟਸ ਬਦਲਣ ਦੀ ਗੱਲ ਆ, ਔਰ ਅਜਿਹੇ ਬਹੁਤ ਸਾਰੇ ਫੈਸਲੇ ਬਾਰ-ਬਾਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਪੈਰ ਪਿੱਛੇ ਖਿੱਚੇ ਜਾ ਰਹੇ ਆ, ਦੁਬਾਰਾ ਫੇਰ ਐਫਰਟ ਕੀਤਾ ਜਾ ਰਿਹਾ ਨਵੇਂ ਤਰੀਕੇ ਦਾ, ਥੋੜਾ ਜਿਹਾ ਵਿਰੋਧ ਹੁੰਦਾ ਤੇ ਫੇਰ ਪਿੱਛੇ ਆਇਆ ਜਾ ਰਿਹਾ। ਇਹ ਜਿਹੜੀਆਂ ਚੀਜ਼ਾਂ ਨੇ ਰੋਮਾਣਾ ਸਾਹਿਬ, ਇਹ ਕੋਈ ਬਹੁਤ ਅੱਛੇ ਲੱਛਣ ਨਹੀਂ ਗੇ। ਇਹ ਇਹਨਾਂ ਦੇ ਬਾਰੇ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਨੂੰ, ਪੰਜਾਬ ਦੇ ਇੰਟੈਲੈਕਚੁਅਲਸ ਨੂੰ ਇੱਕ ਵਾਰੀ ਜ਼ਰੂਰ ਸਿਰ ਜੋੜ ਕੇ ਬੈਠਣਾ ਚਾਹੀਦਾ ਔਰ ਆਪਣੀ ਆਪਣੀ ਰਾਜਨੀਤੀ ਨਾ ਕਰਕੇ ਜੋ ਚਾਹੁੰਦੇ ਨੇ ਕਿ ਚੰਡੀਗੜ੍ਹ ਦੀ ਜਿਹੜੀ ਲੈਗੇਸੀ ਆ, ਜਿਹਦਾ ਤੁਸੀਂ ਜ਼ਿਕਰ ਕੀਤਾ ਕਿ ਜਵਾਹਰ ਲਾਲ ਨਹਿਰੂ ਪਹਿਲੇ ਪ੍ਰਧਾਨ ਮੰਤਰੀ, ਐਮ ਐਸ ਰੰਧਾਵਾ ਪੰਜਾਬ ਦਾ ਇੱਕ ਬਹੁਤ ਅਜਿਹਾ ਸਪੂਤ ਜਿਸਨੇ ਪੰਜਾਬ ਨੂੰ ਬਹੁਤ ਵੱਡੀ ਦੇਣ ਆ ਕਈ ਖਿੱਤਿਆਂ ਦੇ ਵਿੱਚ, ਉਹਨਾਂ ਦਾ ਰੋਲ ਤੇ ਪੰਜਾਬ ਤੇ ਚੰਡੀਗੜ੍ਹ ਜਿਹੜਾ ਵੱਡੇ ਡਿਸਪਿਊਟ ਦੀ ਤੁਸੀਂ ਵੀ ਗੱਲ ਕਰਦੇ ਹੋ, ਇਹ ਇੱਕ ਟੈਰੀਟੋਰੀਅਲ ਡਿਸਪਿਊਟ ਨਾ ਹੋ ਕੇ ਇੱਕ ਇਮੋਸ਼ਨਲ ਇਸ਼ੂ ਦੇ ਤੌਰ ਤੇ ਇਸ ਨੂੰ ਦੇਖਿਆ ਜਾਂਦਾ। ਔਰ ਜਿਨ੍ਹਾਂ ਸਮਿਆਂ ਦਾ ਤੁਸੀਂ ਅਕਸਰ ਜ਼ਿਕਰ ਕਰਦੇ ਹੁੰਦੇ ਹੋ ਉਸ ਕਾਲੇ ਦੌਰ ਦਾ, ਉਹਦੇ ਵੀ ਸ਼ੁਰੂਆਤੀ ਦੌਰ ਦੇ ਵਿੱਚ ਜਿਹੜੇ ਵੱਡੇ ਇਸ਼ੂ ਉੱਠੇ ਸੀ, ਜਿਨ੍ਹਾਂ ਤੋਂ ਗੱਲਬਾਤ ਅੱਗੇ ਵਧੀ ਸੀ, ਉਹਦੇ ਚੋਂ ਇੱਕ ਇਸ਼ੂ ਚੰਡੀਗੜ੍ਹ ਦਾ ਵੀ ਸੀ ਜੀ।
ਜੀ ਅੱਛਾ, ਇਹਦੇ ਦੋ ਤਿੰਨ ਪਹਿਲੂ ਨੇ, ਮੈਂ ਸਰੋਤਿਆਂ ਨੂੰ ਹੁਣੇ ਬੇਨਤੀ ਕਰਾਂ, ਹਾਲਾਂਕਿ ਆਪਣੇ ਕੋਲ ਗੱਲਾਂ ਅੱਜ ਬਹੁਤ ਨੇ ਕਰਨ ਨੂੰ, ਸਵਾਲ ਬਥੇਰੇ ਨੇ, ਲੇਕਿਨ ਇਸੇ ਇਸ਼ੂ ਦੇ ਉੱਤੇ ਹੀ ਅਗਰ ਕੋਈ ਚੰਡੀਗੜ੍ਹ ਦਾ ਨਿਵਾਸੀ ਹੋਵੇ ਜਾਂ ਚੰਡੀਗੜ੍ਹ ਦੇ ਇਸ਼ੂ ਬਾਰੇ ਕੋਈ ਜਾਣਦਾ ਹੋਵੇ ਤਾਂ ਝਟਪਟ ਕਾਲ ਕਰ ਸਕਦੇ ਹੋ। ਸੱਤ ਸੌ ਅਠੱਤਰ ਦੋ ਸੌ ਦੋ ਬਾਰਾਂ ਸੌ ਸਾਡਾ ਨੰਬਰ। ਇੱਕ ਦੋ ਕਾਲਸ ਮੈਂ ਲੈ ਕੇ ਦੇਖਦਾ। ਐਂਡ ਗਰੇਵਾਲ ਸਾਹਿਬ, ਮੈਂ ਭੁੱਲ ਨਾ ਜਾਵਾਂ, ਇਸ ਵੀਕਐਂਡ ਦੇ ਉੱਤੇ ਮੈਂ ਇੱਕ ਪਾਰਟੀ 'ਚ ਸ਼ਾਮਲ ਹੋਇਆ, ਢੇਸੀ ਸਾਹਿਬ ਵੀ ਸ਼ਾਮਲ ਸਨ, ਸਰਦਾਰ ਪਰਮਜੀਤ ਸਿੰਘ ਵੀ ਸ਼ਾਮਲ ਸਨ। ਜਿਸ ਟੇਬਲ ਤੇ ਅਸੀਂ ਬੈਠੇ, ਤੁਹਾਡੀ ਉੱਥੇ ਅੰਦਾਜ਼ੇ ਬਿਆਨ, ਤੁਹਾਡੀ ਪ੍ਰਸਤੁਤੀ, ਦ ਕੁਆਲਿਟੀ ਆਫ ਟਾਕ ਦੀ ਬਹੁਤ ਪ੍ਰਸ਼ੰਸਾ ਹੋ ਰਹੀ ਸੀਗੀ। ਤੁਹਾਡੇ ਵੱਲੀ ਕੰਪਲੀਮੈਂਟ ਮੈਨੂੰ ਕਹਿੰਦੇ ਸੀ ਭੇਜ ਦਿਓ, ਸੋ ਭੇਜ ਰਿਹਾ ਜੀ ਮੈਂ। ਤੇ ਦੂਸਰੀ ਗੱਲ, ਸਰੋਤਿਆਂ ਨੂੰ ਬੇਨਤੀ ਕਿ ਕਾਲ ਫਟਾਫਟ ਕਰ ਲਓ ਜੇਕਰ ਤੁਹਾਡੇ ਮਨ 'ਚ ਕੋਈ ਚੰਡੀਗੜ੍ਹ ਵਾਲੇ ਮਾਮਲੇ 'ਚ ਤੁਹਾਡੇ ਮਨ 'ਚ ਕੋਈ ਸਵਾਲ, ਉਤਸੁਕਤਾ ਜਾਂ ਕਹਿਣ ਨੂੰ ਕੁਝ ਹੈਗਾ, ਆ ਸਕਦੇ ਹੋ। ਗਰੇਵਾਲ ਸਾਹਿਬ, ਦੇਖੋ, ਇਹਦਾ ਨਾ ਇੱਕ ਤੇ ਇਤਿਹਾਸਕ ਪੱਖ ਹੈ ਚੰਡੀਗੜ੍ਹ ਦਾ ਕਿ ਕਦੋਂ ਕਿਹੜੀਆਂ ਲੋੜਾਂ ਦੇ ਮੱਦੇਨਜ਼ਰ ਬਣਿਆ ਸੀਗਾ, ਕਿੰਨਾ ਵਾਅਦਿਆਂ ਦੇ ਨਾਲ ਬਣਿਆ ਸੀਗਾ ਕਿ ਕੇਰਾਂ ਆਪਾਂ ਐਂ ਕਰ ਲੈਂਦੇ ਹਾਂ, ਬਾਅਦ 'ਚ ਫਿਰ ਐਂ ਕਰ ਲਾਂਗੇ ਵਾਲੀ ਗੱਲ ਵੀ ਲਗਾਤਾਰ ਦੁਹਰਾਈ ਜਾਂਦੀ ਹੈ। ਦੂਸਰਾ ਇਹਦਾ ਜਿਹੜਾ ਲੀਗਲ ਪੱਖ ਹੈਗਾ ਕਿ ਕਿਹਦਾ ਹੱਕ ਹੋਣਾ ਚਾਹੀਦਾ ਹੈਗਾ। ਤੀਜਾ ਪੱਖ ਹੈਗਾ ਕਿ ਕਿੰਨੇ ਦਰਜਨਾਂ ਪਿੰਡਾਂ ਨੂੰ ਉਜਾੜ ਕੇ ਬਣਿਆ ਚੰਡੀਗੜ੍ਹ ਹੈ, ਭਾਵੇਂ ਉਦੋਂ ਇੱਥੇ ਜਿਹੜੀ ਕੋਈ ਐਸੀ ਵਾਹੀਯੋਗ ਭੂਮੀ ਨਹੀਂ ਸੀਗੀ, ਬਹੁਤ ਪਛੜਿਆ ਹੋਇਆ ਇਲਾਕਾ ਸੀਗਾ, ਲੇਕਿਨ ਅਖੀਰੀ ਪਿੰਡ ਸਨ ਔਰ ਵਸਦੀ ਰਸਦੀ ਦੁਨੀਆ ਸੀਗੀ, ਉਜਾੜ ਕੇ ਬਣਾਇਆ ਗਿਆ ਸਿਟੀ ਬਿਊਟੀਫੁਲ। ਇੱਕ ਉਹ ਪੱਖ ਹੈਗਾ, ਉਹ ਅਜੇ ਲੋਕਾਂ ਦੇ ਮਸਲੇ ਮਸਾਇਲ ਅਜੇ ਜਿਉਂ ਦੇ ਤਿਉਂ ਖੜੇ ਨੇ। ਤੀਸਰਾ ਪੱਖ ਇਹਦਾ ਸਿਆਸੀ ਪੱਖ ਹੈ, ਜਿਹੜਾ ਤੁਸੀਂ ਕਿਹਾ ਕਿ ਗੱਲ ਕੁਝ ਵੀ ਹੋਵੇ, ਜੇ ਸਟੇਟਸ ਕੋ ਨੂੰ ਛੇੜਿਆ ਜਾਏਗਾ ਤਾਂ ਸਿਆਸਤਾਂ ਹੋਣਗੀਆਂ, ਹਰਿਆਣੇ ਵਾਲੇ ਪਾਸੇ ਵੀ, ਇੱਧਰਲੇ ਬੰਨੇ ਵੀ, ਤੇ ਚੰਡੀਗੜ੍ਹ ਆਪਣੇ ਆਪ 'ਚ ਵੀ ਇੱਕ ਹੁਣ ਲੋਕਤੰਤਰ ਦਾ ਛੋਟਾ ਜਿਹਾ ਹਿੱਸਾ ਬਣ ਗਿਆ, ਇੱਥੇ ਵੀ ਵੋਟਾਂ ਪੈਂਦੀਆਂ ਨੇ। So it's going to be a political football for many. ਲੇਕਿਨ ਮੈਂ ਇੱਕ ਹੋਰ ਪਹਿਲੂ ਵੀ ਜੋੜਦਾ ਤੇ ਕਾਲਾਂ ਵੀ ਆ ਗਈਆਂ ਨੇ, ਕਾਲਾਂ ਵੀ ਲੈਂਦੇ ਆਪਾਂ। ਜਦੋਂ ਸੂਤ ਲੱਗਿਆ ਉਦੋਂ ਤੁਸੀਂ ਇਹਦਾ ਜਵਾਬ ਦੇ ਦਿਓ, ਕੋਈ ਜ਼ਰੂਰੀ ਨਹੀਂ ਕਿ ਰਾਈਟ ਅਵੇ ਕਰਨਾ, ਆਪਾਂ ਪਹਿਲਾਂ ਲਵਾਂਗੇ ਸਾਡੇ ਕਾਲਰਸ ਨੂੰ। ਉਹ ਪਹਿਲੂ ਇਹ ਹੈ ਕਿ ਮੈਂ ਦਸ ਸਾਲ ਗਰੇਵਾਲ ਸਾਹਿਬ ਚੰਡੀਗੜ੍ਹ ਵੀ ਰਿਹਾ, ਤੇ ਉਹਨਾਂ ਦਿਨਾਂ ਦੇ ਵਿੱਚ ਕਿਉਂਕਿ ਛਿਆਸੀ ਦੇ ਵਿੱਚ ਸਰਕਾਰ ਟੁੱਟੀ, ਸਤਾਸੀ ਦੇ ਵਿੱਚ ਸਰਕਾਰ ਟੁੱਟੀ, ਬਰਨਾਲਾ ਸਰਕਾਰ, ਇੱਕ ਦਿਨ ਐਸਾ ਸੀਗਾ ਕਿ ਅੱਜ ਚੰਡੀਗੜ੍ਹ ਪੰਜਾਬ ਨੂੰ ਮਿਲ ਜਾਣਾ ਔਰ ਦੁਨੀਆ ਸਾਰੀ ਜਿਵੇਂ ਸਕਾਈ ਲੈਬ ਡਿੱਗਣਾ ਸੀਗਾ, ਐ ਅਸਮਾਨਾਂ ਵੱਲ ਹੀ ਝਾਕਦੀ ਸੀਗੀ ਕਿ ਹੁਣ ਦਿੱਲੀ ਵਾਲੇ ਪਾਸੇ ਆਊਗਾ ਸੁਨੇਹਾ ਕਿ ਚੰਡੀਗੜ੍ਹ ਪੰਜਾਬ ਦਾ ਹੋ ਜਾਣਾ, ਲੇਕਿਨ ਹੋਇਆ ਨਹੀਂ। ਉਹ ਇੱਕ ਧੋਖਾ ਸਮਝਿਆ ਗਿਆ ਜਿਹੜਾ ਕਿ ਬਹੁਤ ਵੱਡਾ ਸੈਟਬੈਕ ਸੀਗਾ ਬਰਨਾਲਾ ਸਰਕਾਰ ਵਾਸਤੇ। ਖੈਰ, ਜਿਹੜਾ ਪਹਿਲੂ ਮੈਂ ਕਹਿ ਰਿਹਾ ਕਿ ਮੈਂ ਦਸ ਸਾਲ ਚੰਡੀਗੜ੍ਹ ਆਪ ਰਿਹਾ, ਉਹਨਾਂ ਦਿਨਾਂ 'ਚ ਮੈਂ ਆਸ-ਪਾਸ ਜਿਹੜੇ ਪੁਰਾਣੇ ਵਸਨੀਕ ਸੀਗੇ ਜਿਨ੍ਹਾਂ ਨੂੰ ਧੱਕੇ ਨਾਲ ਉੱਥੇ ਪਲਾਟ ਦਿੱਤੇ ਗਏ ਸਨ ਜਦੋਂ ਚੰਡੀਗੜ੍ਹ ਵਸਾਇਆ ਜਾ ਰਿਹਾ ਸੀਗਾ, ਉਹ ਨਹੀਂ ਇਸ ਹੱਕ ਦੇ ਵਿੱਚ ਹੈ ਕਿ ਚੰਡੀਗੜ੍ਹ ਦਾ ਸਟੇਟਸ ਬਦਲੇ। ਉਹ ਨਹੀਂ ਚਾਹੁੰਦੇ ਕਿ ਪੰਜਾਬ ਦਾ ਹੋਵੇ, ਤੇ ਨਹੀਂ ਤੇ ਫਿਰ ਚੰਡੀਗੜ੍ਹ ਨੂੰ ਲੁਧਿਆਣਾ ਬਣਦਿਆਂ ਬਹੁਤਾ ਸਮਾਂ ਨਹੀਂ ਲੱਗਣਾ। ਮੈਨੂੰ ਯਾਦ ਹੈ ਇੱਕ ਦੋ ਅਕਾਲੀ ਨੇਤਾਵਾਂ ਦਾ ਆਪਣੇ ਘਰਾਂ ਦੇ ਵਿੱਚੋਂ ਮੱਝਾਂ ਗਾਵਾਂ ਲੈ ਕੇ ਜਾ ਵੜੇ ਸਨ। ਸੋ ਉੱਥੇ ਕਾਨੂੰਨ ਨੇ ਕੁਛ ਉੱਥੋਂ ਦੀ ਆਬੋ ਹਵਾ ਜਿਹੜੀ ਹੈ, ਜਿਹੜੇ ਬਾਹਰਲੇ ਮੁਲਕਾਂ 'ਚ ਨਹੀਂ ਆਏ ਉਹਨਾਂ ਨੂੰ ਉਹੀ ਬਾਹਰ ਲੱਗਦਾ। ਇਹਨਾਂ ਸਾਰੀਆਂ ਗੱਲਾਂ ਦੇ ਮੱਦੇਨਜ਼ਰ ਆਪਾਂ ਗੱਲ ਛੇੜਦੇ ਹਾਂ। ਸਾਡੇ ਕਾਲਰ ਆ ਗਏ ਨੇ ਔਰ ਚੰਡੀਗੜ੍ਹ ਦੇ ਮਾਮਲੇ 'ਚ ਸਾਰੀਆਂ ਲਾਈਨਾਂ ਫਲੈਸ਼ ਕਰ ਰਹੀਆਂ ਨੇ। ਬਈ ਚੰਡੀਗੜ੍ਹ 'ਚ ਕੋਈ ਰਿਹਾ ਹੋਵੇ, ਆ ਜਿਹੜੀ ਮੈਂ ਗੱਲ ਕਹੀ ਹੈ ਕਿ ਚੰਡੀਗੜ੍ਹ ਦੇ ਵਸਨੀਕ ਨਹੀਂ ਚਾਹੁੰਦੇ ਕਿ ਇਹਦਾ ਸਟੇਟਸ ਬਦਲੇ, ਇਹ ਜਿਉਂ ਦਾ ਤਿਉਂ ਹੀ ਚਾਹੁੰਦੇ ਮੇਰਾ ਖਿਆਲ। ਐਨੀਵੇ ਸ਼ੁਰੂ ਕਰੀਏ। ਅਮਰਜੀਤ, ਸਤਿ ਸ਼੍ਰੀ ਅਕਾਲ। ਅਮਰਜੀਤ,
ਹਾਂਜੀ ਰੋਮਾਣਾ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਆਜੋ ਰੰਧਾਵਾ ਸਾਹਿਬ।
ਅਹ ਤੁਹਾਡੇ ਤੁਹਾਡੇ ਅਹ ਮਹਿਮਾਨ ਨੂੰ ਵੀ ਸਤਿ ਸ਼੍ਰੀ ਅਕਾਲ।
ਜੀ ਜਨਾਬ, ਸੁਣ ਰਹੇ ਨੇ,
ਦੇਖੋ ਦੇਖੋ ਆਪਾਂ ਰੋਜ਼ ਹੀ ਅਹ, ਇਹ ਇਹ, ਅਹ, ਆਪਣੇ ਅਹ, ਧਰਨੇ ਵੀ ਦਿੱਤੇ ਜਾ ਰਹੇ ਆ ਜਗ੍ਹਾ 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 ਹਰ ਚੀਜ਼ ਦੇ। ਕੋਈ ਵੀ ਮਸਲਾ ਚੰਡੀਗੜ੍ਹ ਨੂੰ ਵੀ ਲੈ ਲਓ ਜਾਂ ਕੋਈ ਮਸਲਾ ਵੀ ਲੈ ਲਓ, ਅਹ, ਜਿਹੜੀ ਸੈਂਟਰ ਸਰਕਾਰ ਆ ਉਹ ਕੋਈ ਵੀ ਮਸਲਾ ਸਾਡਾ ਹੱਲ ਨਹੀਂ ਕਰਨਾ ਚਾਹੁੰਦੀ। ਸੋ ਅੱਜ ਤੱਕ ਹਰ ਮਸਲੇ ਤੇ ਹਰ ਅਹ, ਇਹ ਧਰਨੇ ਦਿੱਤੇ ਜਾ ਰਹੇ ਨੇ, ਤੇ ਫਿਰ ਇੱਕ ਪਾਸੇ ਕਿਉਂ ਨਹੀਂ ਹੋ ਰਹੇ ਇਹ? ਕਿ ਕੋਈ ਇਹਨਾਂ ਦੀ ਸਟੈਂਡ ਤੇ ਹੋਣਾ ਚਾਹੀਦਾ ਜਿਹੜੇ ਧਰਨੇ ਵੀ ਦੇ ਰਿਹਾ ਜਾਂ ਬਹਿੰਦੇ ਵੀ ਆ ਜਾਂ ਉੱਥੋਂ ਦੇ ਰਾਜਨੀਤਿਕ ਲੋਕ ਨੇ, ਇਹ ਕਿਉਂ ਨਹੀਂ ਇਸ ਤਰ੍ਹਾਂ ਕਰਦੇ ਵੀ ਨਹੀਂ ਹੁਣ ਜੇ ਤੁਸੀਂ ਸਾਨੂੰ ਰੱਖਣਾ ਨਹੀਂ ਚਾਹੁੰਦੇ ਤੇ ਅਸੀਂ ਹੁਣ ਭਾਈ ਜੇ ਤੁਸੀਂ ਅਹ, ਅਹ, ਸੰਤਾਲੀ ਤੋਂ ਲੈ ਕੇ ਹੁਣ ਤੱਕ ਚੰਡੀਗੜ੍ਹ ਤੱਕ ਵੀ ਸਾਡੇ ਨਾਲ ਧੱਕਾ ਕਰ ਰਹੇ ਹੋ ਤੇ ਫਿਰ ਪਾਸੇ ਹੋਣਾ ਚਾਹੀਦਾ, ਕੋਈ ਸਟੈਂਡ ਤੇ ਹੋਣਾ ਚਾਹੀਦਾ ਇਹਨਾਂ ਦਾ ਨਾ। ਇਹ ਸਵਾਲ ਹੈ ਜੀ। Thank you.
ਮਿਹਰਬਾਨੀ। ਤੇ ਭੁਪਿੰਦਰ,
ਹਾਂਜੀ ਰੋਮਾਣਾ ਸਾਹਿਬ, ਜਦੋਂ ਚੰਡੀਗੜ੍ਹ ਦੇ ਨੂੰ ਰਾਜਧਾਨੀ ਹਰਿਆਣੇ ਦੇ ਸਾਂਝੀ ਬਣਾਈ ਗਈ, ਉਦੋਂ ਇਹੀ ਕਿਹਾ ਸੀ ਵੀ ਜਦ ਤੱਕ ਹਰਿਆਣੇ ਨੂੰ ਜਗ੍ਹਾ ਨਹੀਂ ਮਿਲਦੀ ਉਨੀ ਦੇਰ ਤੱਕ ਟੈਂਪਰੇਰੀ ਤੌਰ ਤੇ ਇਹ ਇਹ ਜਿਹੜੀ ਰਾਜਧਾਨੀ ਸਾਂਝੀ ਹੈਗੀ ਆ। ਬਾਕੀ ਜੇ ਹੋਰ ਦਾਅਵੇ ਦੀ ਗੱਲ ਕਰਦੇ, ਜਿਹੜੀ ਤੁਸੀਂ ਗੱਲ ਕਰੀ ਚੁੱਕੇ ਹੋ ਵੀ ਜਦੋਂ ਰਾਜੀਵ ਲੌਂਗੋਵਾਲ ਅਕਾਊਂਟ ਹੋਇਆ ਉਦੋਂ ਵੀ ਤੈਅ ਹੋ ਗਿਆ ਸੀ ਵੀ ਚੰਡੀਗੜ੍ਹ ਜਿਹੜਾ ਹੈਗਾ ਪੰਜਾਬ ਦਾ ਹੱਕ ਹੈ ਤੇ ਪੰਜਾਬ ਨੂੰ ਦਿੱਤਾ ਜਾਵੇ। ਵੱਖਰੀ ਗੱਲ ਹੈ ਕਿ ਉਦੋਂ ਬਾਅਦ ਨਹੀਂ ਦਿੱਤਾ ਗਿਆ। ਬਾਕੀ ਜੇ ਮੈਂ ਰੀਸੈਂਟਲੀ ਆਪਾਂ ਗੱਲ ਕਰੀਏ, ਜਿੰਨੀਆਂ ਵੀ ਆਪਣੀਆਂ ਯੂਨੀਅਨ ਟੈਰੀਟਰੀ ਹੈਗੀਆਂ, ਅੰਡੋਮਾਨ ਨਿਕੋਬਾਰ ਵਗੈਰਾ, ਉਹ ਟਾਪੂਆਂ ਤੇ ਹੈਗੀਆਂ। ਉਹ ਇਹ ਨਹੀਂ ਵੀ ਕਿਸੇ ਇੱਕ ਸਟੇਟ ਤੋਂ ਕੱਢ ਕੇ ਯੂਨੀਅਨ ਟੈਰੀਟਰੀਆਂ ਬਣੀਆਂ ਹੈਗੀਆਂ।
ਉਹ ਇੱਕ ਟਾਪੂ ਦਾ ਹੋਣਾ ਤੇ ਇੱਕ ਪੰਜਾਬ ਦੀ ਜਗ੍ਹਾ, ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਾਈ ਹੋਈ ਜਗ੍ਹਾ 'ਚ ਫਰਕ ਆ ਜੀ। ਇਸ ਕਰਕੇ ਉੱਤੇ ਉਹਦਾ ਹੀ ਹੱਕ। ਤੇ ਬਾਕੀ ਤੁਸੀਂ ਰੈਜ਼ੀਡੈਂਸ ਦੀ ਜਿਹੜੀ ਗੱਲ ਕਰਦੇ ਆ, ਇਹ ਵੀ ਇਹ ਵੀ ਪੋਸੀਬਲ ਨਹੀਂ। ਜੇ ਤਾਂ ਰੈਜ਼ੀਡੈਂਟ ਕਿਤੇ ਅੰਡੋਮਾਨ ਨਿਕੋਬਾਰ ਦੇ ਹੋਣ, ਜਿੱਥੇ ਟਾਪੂ ਦੇ ਹੋਣ, ਫੇਰ ਤਾਂ ਉਹ ਕਹਿ ਸਕਦੇ ਵੀ ਅਸੀਂ ਕਿਸੇ ਨਾਲ ਰਲਣਾ ਨਹੀਂ ਹੈਗਾ। ਜਦ ਪੰਜਾਬ ਦਾ ਹਿੱਸਾ ਹੀ ਹੈਗਾ ਆ ਤੇ ਉਹ ਠੀਕ ਆ, ਉਹਨਾਂ ਦੀ ਰਾਏ ਲਈ ਜਾ ਸਕਦੀ, ਪੁੱਛਿਆ ਜਾ ਸਕਦਾ, ਪਰ ਪੰਜਾਬ ਦਾ ਜਿਹੜਾ ਜਿਹੜਾ ਚੰਡੀਗੜ੍ਹ ਤੇ ਹੱਕ ਆ, ਇਹ ਵੱਖਰੀ ਗੱਲ ਹੈ ਕਿ ਬਾਅਦ ਦੇ ਵਿੱਚ ਜੇ ਰੂਲ ਔਰ ਰੈਗੂਲੇਸ਼ਨ ਬਣਾਉਣੀ, ਉਹਨੂੰ ਸਪੈਸ਼ਲ ਦਰਜਾ ਦਿੱਤਾ ਜਾ ਸਕਦਾ, ਪਰ ਜਿਹੜਾ ਚੰਡੀਗੜ੍ਹ ਹੈਗਾ ਉਹ ਪੰਜਾਬ ਦਾ ਹੀ ਹੱਕ ਆ। ਬਾਕੀ ਜਿਹੜੇ ਪਹਿਲੇ ਨਾਅਰੇ ਜਿਹੜੇ ਬਚਪਨ 'ਚ ਇਹੀ ਸੁਣੇ ਸੀ, ਚੰਡੀਗੜ੍ਹ ਪੰਜਾਬ ਦਾ, ਖਿੜਿਆ ਫੁੱਲ ਗੁਲਾਬ ਦਾ, ਤੇ ਉਹ ਉਸ ਟਾਈਮ ਦੇ ਇਹ ਮਸਲੇ ਪੁਰਾਣੇ ਚੱਲ ਰਹੇ ਆ, ਤੇ ਅਸੀਂ ਤਾਂ ਹੁਣ ਵੀ ਇਹੀ ਚਾਹੁੰਦੇ ਵੀ ਚੰਡੀਗੜ੍ਹ ਪੰਜਾਬ ਦੇ ਨਾਲ ਰਹੇ। ਧੰਨਵਾਦ।
ਇੱਕ ਇੱਕ ਗੱਲ ਚੱਲੀ ਸੀਗੀ ਕਿ ਰਣਜੀਤਗੜ੍ਹ ਬਣਾ ਦਈਏ, ਫਿਰ ਹੁਣ ਨਿਊ ਚੰਡੀਗੜ੍ਹ ਬਣ ਗਿਆ, ਮੁਹਾਲੀ ਬਹੁਤ ਉਸ ਪਰ ਜਿਹੜਾ ਪਸਾਰ ਹੋ ਗਿਆ, ਪੰਚਕੁਲਾ ਬਣ ਗਿਆ। ਮੈਂ ਸਵਾਰ ਕੇ ਐਤਕੀ ਗਿਆ ਸੀ ਪਰ ਘੁੰਮ ਨਹੀਂ ਸਕਿਆ। ਮੈਨੂੰ ਲੱਗਦਾ ਹੁਣ ਤਾਂ ਉੱਪਰ ਤੱਕ ਵੀ, ਪਹਾੜਾਂ ਵਾਲੇ ਪਾਸੇ ਤੱਕ ਵੀ ਸਾਰੀ ਦੁਨੀਆ ਇੱਕ ਹੋ ਗਈ। ਜ਼ੀਰਕਪੁਰ ਬਣ ਗਿਆ, ਕਿੱਡਾ ਵੱਡਾ ਤੇ ਕਿੰਨਾ ਡਿਵੈਲਪ ਹੋ ਗਿਆ। ਚੰਡੀਗੜ੍ਹ ਜਿਵੇਂ ਵੈਨਕੂਵਰ ਦੇ ਆਸ-ਪਾਸ ਕਿੰਨੇ ਦਸ ਪੰਦਰਾਂ ਸ਼ਹਿਰ ਨੇ ਆਸ-ਪਾਸ ਨਾਲ ਲੱਗਦੇ, ਉਸ ਲਿਹਾਜ਼ ਨਾਲ ਪਤਾ ਨਹੀਂ it's going to be very complex issue. ਸਿਆਸਤਾਂ ਨਿਕਲਣਗੀਆਂ, ਜਿਵੇਂ ਗਰੇਵਾਲ ਸਾਹਿਬ ਨੇ ਕਿਹਾ। ਸੈਮ, ਸਤਿ ਸ਼੍ਰੀ ਅਕਾਲ ਜੀ, welcome ਸੈਮ।
ਬਿਲਕੁਲ ਰੋਮਾਣਾ ਸਾਹਿਬ, ਸਿਆਸਤਾਂ ਹੀ ਨਿਕਲ ਗਈਆਂ। ਚਾਲੀ ਪਰਸੈਂਟ ਹਰਿਆਣਾ ਕਹਿੰਦਾ ਆ, ਸੱਠ ਪਰਸੈਂਟ ਪੰਜਾਬ, ਪਰ ਫਿਰ ਵੀ ਪੰਜਾਬ ਵਾਲੀ ਸਾਈਡ ਕਰਾਈ ਜ਼ਿਆਦਾ ਕਰਦੀ ਹਰਿਆਣੇ ਵਾਲੀ ਸਾਈਡ। ਕਿ ਉਧਰ ਕੀ ਸਿਚੁਏਸ਼ਨ ਆ? ਗਰੇਵਾਲ ਜੀ, ਸਾਨੂੰ ਉਧਰਲੀ ਸਾਈਡ ਵੀ ਦੱਸ ਕੇ ਜਾਓ ਵੀ ਹਰਿਆਣੇ ਵਾਲੇ ਵੀ ਚਾਹੁੰਦੇ ਆ ਵੀ ਪੰਜਾਬ ਚੰਡੀਗੜ੍ਹ ਸਾਡਾ ਹੀ ਹੋਵੇ ਕਿ ਪੰਜਾਬ ਵਾਲੇ ਵੀ ਪੰਜਾਬ ਵਾਲੇ ਹੀ ਸੋਨਲੀ ਰੌਲਾ ਪਾਉਂਦੇ ਵੀ ਇਹ ਸਾਡਾ ਆ। ਕੀ ਉਹ ਇਹ ਇਹ ਵੀ ਸਾਈਡ ਦੇ ਵਿੱਚ ਐਡ ਕਰਕੇ ਜਾਵੇ, ਹਰਿਆਣੇ ਵਾਲੀ ਸਾਈਡ ਕਿਉਂ ਨਹੀਂ ਬੋਲਦੀ? ਕੀ ਇਹ 'ਚ ਕੋਈ ਹੋਰ ਪੁਆਇੰਟ ਹੈ? ਜਿੱਦਾਂ ਕਿ ਮੈਨੂੰ ਅਜਿਹਾ ਲੱਗ ਰਿਹਾ ਵੀ ਜਾਂ ਤਾਂ ਇੱਕ ਧਰਮ ਦਾ ਇਸ਼ੂ ਆ ਵੀ ਇੱਕ ਧਰਮ ਆ, ਅਸੀਂ ਇਹਨਾਂ ਨੂੰ ਪਰਾਂ ਕਰਕੇ ਰੱਖਣਾ ਆ, ਜਾਂ ਪੰਜਾਬੀਆਂ ਨਾਲ ਇੰਨੀ ਨਫ਼ਰਤ ਕਿਉਂ? ਜੇ ਇਹ ਇੰਡੀਆ ਦਾ ਹਿੱਸਾ ਹੈ ਤਾਂ ਫਿਰ ਨਫ਼ਰਤ ਕਾਹਦੀ ਆ ਇਹ? ਕਿਉਂਕਿ ਚੰਡੀਗੜ੍ਹ ਵੀ ਹਿੰਦੁਸਤਾਨ 'ਚ ਹੀ ਆ, ਪੰਜਾਬ ਵੀ ਹਿੰਦੁਸਤਾਨ 'ਚ ਆ, ਹਰਿਆਣਾ ਵੀ ਉੱਥੇ ਹੀ ਆ, ਫਿਰ ਅਜਿਹਾ ਕਿਉਂ ਹੋ ਰਿਹਾ ਇਹਦੇ ਵਿੱਚ?
ਜੀ
ਜੇ ਪੁਆਇੰਟ ਕੱਢ ਕੇ ਜਾਇਓ ਵੀਰ ਜੀ।
ਬਿਲਕੁਲ, ਕਤਿੱਤੀ ਸਿਆਸਤਦਾਨਾਂ ਨੇ ਗੱਲਾਂ ਤੋਰੀਆਂ ਬਹੁਤ ਸੀਗੀਆਂ, ਮਹਾ ਪੰਜਾਬ ਬਣਾ ਦਿਓ, ਪੁਰਾਣਾ ਪੰਜਾਬ ਵਿੱਚ ਹੀ ਰਲਾ ਲਓ।
ਸਤਿ ਸ਼੍ਰੀ ਅਕਾਲ।
ਪਹਿਲਾਂ ਹਿਮਾਚਲ ਵੀ ਇਕੱਠਾ ਸੀ ਬਾਏ ਦਾ ਵੇ। ਇਹ ਗਰੇਵਾਲ ਸਾਹਿਬ ਟਾਈਮ ਲਾਈਨ ਦੱਸਣਗੇ ਕਿ ਜਦੋਂ ਚੰਡੀਗੜ੍ਹ ਬਣਾਉਣ ਦੀ ਗੱਲ ਤੁਰੀ ਸੀਗੀ ਉਦੋਂ ਹਰਿਆਣਾ ਅਲੱਗ ਹੋ ਚੁੱਕਿਆ ਸੀਗਾ ਕਿ ਅਜੇ ਹੋਣ ਵਾਲਾ ਸੀ ਜਾਂ ਹੋ ਹੀ ਰਿਹਾ ਸੀ। ਬਹੁਤ ਸਾਰੇ ਪਹਿਲੂ ਨੇ ਇਹਦੇ, ਹਿਮਾਚਲ ਪ੍ਰਦੇਸ਼ ਤੇ ਹਰਿਆਣਾ ਤੇ ਸਾਰਾ ਕੁਝ ਆਪਾਂ ਇਕੱਠੇ ਹੀ ਸੀਗੇ, ਫਿਰ ਤਾਂ ਗੱਲ ਜੱਚਦੀ ਹੈ ਭਈ ਸਾਡੀ ਰਾਜਧਾਨੀ ਹੈ, ਪਰ ਪੰਜਾਬ ਦਾ ਹੱਕ ਜ਼ਿਆਦਾ ਕਿਵੇਂ ਬਣਦਾਗਾ, ਇਹ ਗਰੇਵਾਲ ਸਾਹਿਬ ਚਾਨਣਾ ਪਾਉਣਗੇ। ਗੁਰਦੀਪ ਸਿੰਘ ਜੀ, ਸਤਿ ਸ਼੍ਰੀ ਅਕਾਲ।
ਜੀ, ਮੈਨੂੰ ਏਦਾਂ ਲੱਗਦਾ ਵੀ ਪੰਜਾਬ ਦੇ ਜਿਹੜੇ ਲੋਕ ਆ ਨਾ, ਇਹਨਾਂ ਨੂੰ ਕੋਈ ਨਾ ਕੋਈ ਮੁੱਦਾ ਚਾਹੀਦਾ ਹੁੰਦਾ ਇਕੱਠੇ ਹੋਣ ਲਈ, ਖੇਡੇ ਪਾਈ ਰੱਖਣ ਲਈ। ਹੁਣ ਕੋਈ ਹੋਰ ਮੁੱਦਾ ਹੈ ਨਹੀਂ, ਹੁਣ ਚੱਕ ਕੇ ਇਹ ਅੜਾ ਦਿਓ, ਕਿਉਂਕਿ ਇਹਨਾਂ ਦੇ ਕੋਲ ਹੁਣ ਜਿਹੜਾ ਪੰਜਾਬ ਨੂੰ ਉਜਾੜਨ ਦੀ ਗੱਲ ਕਰਦੇ ਆ, ਇਹ ਗੱਲ ਦੀ ਕੋਈ ਸੈਂਸ ਬਣਦੀ ਆ? ਜੇ ਅੱਜ ਤੋਂ ਪੰਜਾਹ ਸਾਲ ਬਾਅਦ ਇਹ ਕਹਿਣ, ਜਿਹੜਾ ਹੁਣ ਭਾਰਤ ਵਾਲਾ ਪ੍ਰੋਜੈਕਟ ਨਿਕਲ ਰਿਹਾ ਵੀ ਦੇਖੋ ਜੀ ਪੰਜਾਬ ਦੀਆਂ ਜ਼ਮੀਨਾਂ ਨੂੰ ਉਜਾੜ ਕੇ ਬਣਿਆ, ਭਾਈ ਉਹਨਾਂ ਨੂੰ ਪੈਸੇ ਦਿੱਤੇ ਆ। ਤੇ ਇਦਾਂ ਹੀ ਤੁਸੀਂ ਕਹਿ ਹਟੇ ਆ ਵੀ ਉਹ ਉਹ ਇਲਾਕਾ ਕੋਈ ਐਡਾ ਉਪਜਾਊ ਨਹੀਂ ਸੀਗਾ, ਤਾਂ ਉੱਥੇ ਉਹਨਾਂ ਨੇ ਚੰਡੀਗੜ੍ਹ ਵਸਾ ਦਿੱਤਾ, ਸਮਾਂ ਕੇ ਵਧੀਆ ਕੀਤਾ। ਤੇ ਬਾਕੀ ਆ ਯੂਨੀਵਰਸਿਟੀਆਂ ਦੇ ਰੌਲਿਆਂ ਤੋਂ ਤਾਂ ਪਤਾ ਲੱਗ ਜਾਂਦਾ, ਜਿਹੜੇ ਬੰਦੇ ਨੇ ਚਾਲੀ ਸਾਲ ਯੂਨੀਵਰਸਿਟੀ ਪਤਾ ਨਹੀਂ ਕੀ ਉਹ ਲੱਗਾ ਹੋਏਗਾ, ਚਾਂਸਲਰ ਹੋਏਗਾ, ਕੌਣ ਹੋਏਗਾ, ਗੁਰਦਰਸ਼ਨ ਸਿੰਘ ਢਿੱਲੋਂ ਦੀ ਮੈਂ ਇੰਟਰਵਿਊ ਸੁਣਦਾ, ਐਡੀ ਅਜੱਡ ਕਿਸਮ ਦੀ ਉਹਦੀ ਇੰਟਰਵਿਊ ਸੀਗੀ। ਕਹਿੰਦਾ ਵੀ ਉਹ ਜਿਹੜੇ ਲੱਖਾ ਸਿਧਾਣਾ ਤੇ ਭਾਨਾ ਸਿੱਧੂ ਖਰਿਆ, ਉਹਨਾਂ ਨੂੰ ਪ੍ਰਮੋਟ ਕਰੀ ਜਾਂਦਾ ਸੀ, ਉਹਨਾਂ ਤੋਂ ਬਿਨਾਂ ਤਾਂ ਸਿੱਖੀ ਨਹੀਂ ਬਚ ਸਕਦੀ। ਜਦੋਂ ਇੱਦਾਂ ਦੇ ਬੰਦੇ ਸਾਡੇ ਯੂਨੀਵਰਸਿਟੀਆਂ 'ਚ ਬੈਠੇ ਆ, ਤੁਸੀਂ ਉਹਨਾਂ ਤੋਂ ਕੀ ਆਸ ਕਰੋਗੇ? ਕੀ ਉਹਦੇ ਉਹਨੇ ਕੀ ਤਿਆਰ ਕੀਤਾ ਹੋਊਗਾ ਮਟੀਰੀਅਲ ਗਾਹਾਂ, ਜਿਹੜੇ ਬੰਦੇ ਨੂੰ ਅਸੀਂ ਕਹਿੰਦੇ ਵੀ ਇਹ ਵਾਈਸ ਚਾਰ ਹਜੇ ਅਸੀਂ ਕਹੀ ਜਾਂਦੇ, ਸਾਡੀ ਦਾਅਵੇ ਕਰਦੇ ਆ ਪੰਜਾਬ ਦੇ ਲੋਕ ਸਿਆਣੇ ਬਹੁਤ ਆ, ਤੇ ਇਹੋ ਜਿਹੇ ਅਜੱਡ ਬੰਦੇ ਤਾਂ ਸਾਡੇ ਯੂਨੀਵਰਸਿਟੀਆਂ ਦੇ ਵਿੱਚ ਬੈਠੇ ਆ। ਧੰਨ ਭਾਗ ਆ ਜੀ, ਮੈਂ ਤਾਂ ਕਹੂੰਗਾ ਵੀ ਸੈਂਟਰ ਦੇ ਧੰਨ ਭਾਗ ਆ ਜੇ ਬਹੁਤੇ ਅਧਿਕਾਰ ਨਹੀਂ ਦਿੱਤੇ, ਨਹੀਂ ਤਾਂ ਜਿੱਦਾਂ ਦੀ ਸਥਿਤੀ ਦੇ ਵਿੱਚ ਇਸ ਵੇਲੇ ਦੇਸ਼ ਪਹੁੰਚ ਗਿਆ ਨਾ, ਜੇ ਕਿਤੇ ਇਹਨਾਂ ਨੂੰ ਅਧਿਕਾਰ ਦਿੱਤੇ ਹੁੰਦੇ ਤਾਂ ਇੱਥੇ ਬਣਨਾ ਹੀ ਕੱਖ ਨਾ ਸੀਗਾ। ਤੇ ਇਹ ਉਹਨਾਂ ਦੇ ਬਦੌਲਤ ਹੀ ਆ ਸਾਰਾ ਕੁਝ। ਜੇ ਉਹ ਸੈਂਟਰ ਚੰਡੀਗੜ੍ਹ ਨੂੰ ਆਪਣੇ ਵਿੱਚ ਪਤਾ ਨਹੀਂ ਰਲਾਉਣਾ ਕਿ ਨਹੀਂ ਰਲਾਉਣਾ, ਇਹ ਤਾਂ ਐਵੇਂ ਸਾਡੀਆਂ ਗੱਲਾਂ। ਇੱਕ ਜਿਹੜਾ ਪਿੰਡ 'ਚ, ਪੰਜਾਬ ਦੇ ਪਿੰਡ 'ਚ ਬੈਠਾ ਬੰਦਾ ਮਿਹਨਤ ਕਰ ਰਿਹਾ, ਉਹਨੂੰ ਕੀ ਫਰਕ ਪੈਣ ਲੱਗਾ ਇਸ ਚੀਜ਼ ਨਾਲ ਵੀ ਚੰਡੀਗੜ੍ਹ ਪੰਜਾਬ ਨੂੰ ਮਿਲ ਗਿਆ ਜਾਂ ਹਰਿਆਣਾ ਨੂੰ ਮਿਲ ਗਿਆ?
ਜੀ।
ਧੰਨਵਾਦ ਹੈ ਜੀ।
ਬਹੁਤ ਮਿਹਰਬਾਨੀ। ਮੈਨੂੰ ਬਈ ਬਹੁਤ ਸਾਰੇ, ਮੈਂ ਤੁਹਾਨੂੰ ਦੱਸਿਆ ਨਾ ਵੀ ਦਸ ਸਾਲ ਮੈਂ ਚੰਡੀਗੜ੍ਹ ਰਿਹਾ, ਇਹਨਾਂ ਵਿਦਵਾਨਾਂ ਨਾਲ ਮੇਰੀ ਉੱਠਕ ਬੈਠਕ ਹੁੰਦੀ ਰਹਿੰਦੀ ਸੀ, ਜਿਨ੍ਹਾਂ ਵਿਦਵਾਨਾਂ ਨੇ ਪੰਜਾਬ 'ਚ ਬਹੁਤ ਸਾਰੇ ਪੰਗੇ ਪਾਏ ਹੋਏ ਨੇ। ਉਹਨਾਂ ਦੇ ਵਿੱਚੋਂ ਜਿਹਦਾ ਨਾਮ ਤੁਸੀਂ ਲਿਆ ਹੈਗਾ ਸਰਦਾਰ ਗੁਰਦਰਸ਼ਨ ਸਿੰਘ ਢਿੱਲੋਂ ਸਾਹਿਬ ਜੀ, ਇਹ ਮੇਰੇ ਗੁਆਂਢੀ ਸੀਗੇ, ਦੋ ਘਰ ਛੱਡ ਕੇ ਇਹ ਪੰਦਰਾਂ ਸੀ ਦੇ ਵਿੱਚ ਰਹਿੰਦੇ ਸਨ ਅਤੇ ਇਹਨਾਂ ਨੂੰ ਕੋਈ ਜਾਣਦਾ ਉੱਥੇ ਹੈ ਨਹੀਂ ਸੀਗਾ। ਮੈਂ ਇਸ ਕਰਕੇ ਜਾਣਦਾ ਸੀਗਾ ਕਿ ਅਖਬਾਰਾਂ 'ਚ ਇਹਨਾਂ ਦਾ ਲੇਖ ਛਪਦਾ ਸੀ ਕਦੇ ਕਦੇ, ਉਦੋਂ ਸੋਸ਼ਲ ਮੀਡੀਆ ਤਾਂ ਹੁੰਦਾ ਨਹੀਂ ਸੀਗਾ। ਤੋ ਪੰਗਿਆਂ ਹੱਥੇ ਸਿਆਸਤਦਾਨ ਨਹੀਂ ਮੈਂ ਕਹਾਂਗਾ, ਪੰਗਿਆਂ ਹੱਥੇ ਇੰਟੈਲੈਕਚੁਅਲਸ, ਜਿਨ੍ਹਾਂ ਦੇ ਵਿੱਚ ਮੈਂ ਸਰਦਾਰ ਕਪੂਰ ਸਿੰਘ ਨੂੰ ਵੀ ਸ਼ਾਮਲ ਕਰਨਾ, ਇਹ ਪੰਗਿਆਂ ਹੱਥੇ ਇਹਨਾਂ ਨਾਲ ਮੇਰੀ ਦਸ ਪੰਦਰਾਂ ਵਿਦਵਾਨ ਜਿਹੜੇ ਬਾਹਰੇ ਸਿਰੇ ਦੇ ਵਿਦਵਾਨ ਨੇ ਮੇਰੇ, ਉਹਨਾਂ ਨਾਲ ਵਾਹ ਵਾਸਤਾ ਪੈਂਦਾ ਹੀ ਰਹਿੰਦਾ ਸੀਗਾ। ਮੈਨੂੰ ਲੱਗਦਾ ਕਿ ਇਹ ਥੋੜ੍ਹਾ ਜਿਹਾ ਕਾਣੀ ਵੰਡ ਕੀਤੀ ਇਹਨਾਂ ਨੇ, ਇਹਨਾਂ ਨੇ ਬਕਾਇਦਾ ਪੰਜਾਬ ਦੀ ਗੱਲ ਘੱਟ ਕੀਤੀ ਹੈ, ਲੇਕਿਨ ਇਹਨਾਂ ਨੇ ਆਪਣੀ ਵਿਦਵਤਾ ਦਾ ਜਿਹੜਾ ਲੋਹਾ ਮਨਾਉਣ ਦੀ ਖਾਤਰ ਕਈਆਂ ਦੇ ਅੜਿੱਕ ਬਾਲੇ ਕੱਢੇ ਨੇ। ਕੇਵਲ ਸਿੰਘ ਜੀ,
ਹਾਂਜੀ ਰੋਮਾਣਾ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਗਰੇਵਾਲ ਸਾਹਿਬ, ਮੈਂ ਇਹ ਪੁੱਛਣਾ ਚਾਹੁੰਦਾ ਵੀ ਜਿਵੇਂ ਮਤਲਬ ਇਹ ਆਪਣਾ ਹੋਰ ਵੀ ਆਪਣੇ ਪੰਜਾਬ ਹਿੰਦੁਸਤਾਨ ਦੀਆਂ ਅਠਾਈ ਸਟੇਟਾਂ ਤੇ ਉਹਨਾਂ ਬਾਰੇ ਕਿਸੇ ਨੇ ਕਿਸੇ ਰਾਜਧਾਨੀ ਨੂੰ ਇਹਨੇ ਕੋਈ ਇਹਨਾਂ ਦੇ ਜਿਵੇਂ ਕਦੇ ਨਹੀਂ ਕਿਹਾ ਵੀ ਜਿਵੇਂ ਹੁਣ ਆਪਣਾ ਬਿਹਾਰ ਦੀ ਰਾਜਧਾਨੀ ਪਟਨਾ ਜਾਂ ਪੱਛਮੀ ਬੰਗਾਲ ਦੀ ਰਾਜਧਾਨੀ ਕਲਕੱਤਾ ਜਾਂ ਹੋਰ ਵੀ, ਉਹਨਾਂ ਨੂੰ ਕਦੇ ਨਹੀਂ ਇਹਨਾਂ ਨੇ ਕਿਹਾ ਵੀ ਹਾਂ ਕੋਈ ਮਤਲਬ ਇਹਨਾਂ ਨੂੰ ਵੀ ਅਸੀਂ।
ਨਹੀਂ, ਰੌਲੇ ਤਾਂ ਕੇਵਲ ਸਿੰਘ ਜੀ, ਰੌਲੇ ਤਾਂ ਉਹਨਾਂ ਦੇ ਵੀ ਹੈਗੇ ਸੀਗੇ। ਗਰੇਵਾਲ ਸਾਹਿਬ ਮੈਂ ਕਿਹਾ ਜ਼ਿਆਦਾ ਚਾਨਣਾ ਪਾ ਸਕਦੇ ਆ, ਸਾਊਥ ਇੰਡੀਆ ਬਾਰੇ ਕਾਫੀ ਕੁਝ ਜਾਣਦੇ ਲੋ। ਗਰੇਵਾਲ ਸਾਹਿਬ, ਇੰਨਾ ਕੁ ਤਾਂ ਜਵਾਬ ਦਿਓ ਸਾਰੀਆਂ ਗੱਲਾਂ ਦਾ ਰਲਾ ਮਿਲਾ ਕੇ ਜੀ। ਗਰੇਵਾਲ ਸਾਹਿਬ।
ਮੈਂ ਰੋਮਾਣਾ ਸਾਹਿਬ, ਇਹ ਤਾਂ ਬਹੁਤ ਲੰਬਾ ਚੌੜਾ ਪ੍ਰੋਸੈਸ ਚੱਲ ਪਿਆ। ਚਲੋ ਗੱਲ ਇਹਦੇ 'ਚ ਇਹ ਆ ਜਾਂਦੀ ਹੈ ਰੋਮਾਣਾ ਸਾਹਿਬ, ਜਿਵੇਂ ਰੰਧਾਵਾ ਸਾਹਿਬ ਨੇ ਗੱਲ ਕੀਤੀ ਸੀ ਕਿ ਵੰਡੀਆਂ ਪਾਉਣ ਦਾ ਜਿਹੜਾ ਢੰਗ ਤਰੀਕੇ ਆ, ਜੇ ਕੇਂਦਰ ਦੀਆਂ ਸਰਕਾਰਾਂ ਪੰਜਾਬ ਨੂੰ ਵੱਖ ਕਰਕੇ ਵੇਖਦੀਆਂ ਨੇ ਤਾਂ ਫਿਰ ਇਹ ਲਕੀਰ ਕਿਉਂ ਨਹੀਂ ਖਿੱਚਦੀਆਂ? ਦੇਖੋ, ਇਹ ਤਾਂ ਬਹੁਤ ਸਖਤ ਗੱਲ ਆ, ਪਰ ਇਹ ਜ਼ਰੂਰ ਆ ਰੋਮਾਣਾ ਸਾਹਿਬ, ਕਿਤੇ ਨਾ ਕਿਤੇ ਕੋਈ ਫਰਕ ਜ਼ਰੂਰ ਆ, ਕਿਉਂਕਿ ਪੰਜਾਬ ਦੇ ਨਾਲ ਜਦੋਂ ਆਪਾਂ ਗੱਲ ਕਰਦੇ ਹਾਂ, ਚਾਹੇ ਹੁੰਦੀ ਹੋਵੇ ਚਾਹੇ ਪਿਛਲੀ ਗੱਲ ਚੱਲਦੀ ਆਉਂਦੀ ਹੋਵੇ, ਹਿੰਦ ਪੰਜਾਬ ਦੀ ਗੱਲ ਹਮੇਸ਼ਾ ਹੁੰਦੀ ਰਹੀ ਆ। ਇਸ ਨੂੰ ਅਸੀਂ ਕਿਸੇ ਖਾਸ ਕੰਟੈਸਟ ਦੇ ਵਿੱਚ, ਕਿਸੇ ਰਿਲੀਜੀਅਸ ਕੰਟੈਸਟ ਦੇ ਵਿੱਚ ਕਦੇ ਵੀ ਨਹੀਂ ਦੇਖਿਆ। ਇਹ ਪੰਜਾਬੀ ਵਰਸਿਸ ਅਦਰ ਜ਼ਰੂਰ ਹੋ ਜਾਂਦਾ, ਬਹੁਤ ਵਾਰੀ ਹੋ ਜਾਂਦਾ, ਤੇ ਕਈ ਵਾਰੀ ਅਸੀਂ ਇਸ ਨੂੰ ਆਪਣੇ ਪੰਜਾਬੀ ਪ੍ਰਾਈਡ ਨਾਲ ਵੀ ਜੋੜ ਕੇ ਦੇਖ ਲੈਂਦੇ ਹਾਂ, ਉਹ ਜਿਹੜੀ ਧੱਕੇ ਨਾਲ ਹੀ ਅਸੀਂ ਆਪਣੇ ਆਪ ਤੇ ਮਾਣ ਕਰਦੇ ਹਾਂ। ਪਰ ਜਦੋਂ ਆਪਾਂ ਗੱਲ ਕਰਦੇ ਹਾਂ ਚੰਡੀਗੜ੍ਹ ਦੀ, ਚੰਡੀਗੜ੍ਹ ਇੱਕ ਵਾਕਈ ਇਮੋਸ਼ਨਲ ਇਸ਼ੂ ਜ਼ਿਆਦਾ ਹੋ ਜਾਂਦਾ। ਔਰ ਦੂਜੀ ਗੱਲ ਜਿਹੜੀ ਦਾਅਵੇਦਾਰੀਆਂ ਦੀ ਗੱਲ ਕੀਤੀ ਗਈ ਹੈ, ਤੁਸੀਂ ਵੀ ਗੱਲ ਕੀਤੀ ਆ, ਭੁਪਿੰਦਰ ਜੀ ਨੇ ਵੀ ਗੱਲ ਕੀਤੀ ਸੀ, ਉਹਦੇ 'ਚ ਇਹ ਆ ਕਿ ਚੰਡੀਗੜ੍ਹ ਦੇ ਉੱਤੇ ਦਾਅਵਾ, ਹਾਲਾਂਕਿ ਚੰਡੀਗੜ੍ਹ ਸਾਂਝੇ ਪੰਜਾਬ ਦੇ ਵਿੱਚ ਬਣਿਆ ਸੀ, ਪਰ ਜਿਹੜੀਆਂ ਵੀ ਵੰਡ ਦੇ ਸਮੇਂ ਹਰਿਆਣੇ ਦਾ ਇਲਾਕਾ, ਹਿਮਾਚਲ ਦਾ ਇਲਾਕਾ ਗਿਆ, ਉਹਨਾਂ ਦਾ ਕੋਈ ਵੀ ਹਿੱਸਾ ਚੰਡੀਗੜ੍ਹ ਦੇ ਵਿੱਚ ਨਹੀਂ ਸੀ। ਉਹ ਸਾਰੀਆਂ ਤਹਿਸੀਲਾਂ, ਸਾਰੇ ਬਲਾਕ ਜਿਨ੍ਹਾਂ ਦੀਆਂ ਜ਼ਮੀਨਾਂ ਚੰਡੀਗੜ੍ਹ ਦੇ ਵਿੱਚ ਆਈਆਂ ਹੋਈਆਂ ਸੀ, ਉਹ ਪਿੰਡ ਉਹ ਸਾਰੇ ਪੰਜਾਬ ਦੇ ਹਿੱਸੇ ਦੇ ਪਿੰਡ ਸੀ, ਪੰਜਾਬੀ ਬੋਲਦੇ ਪਿੰਡ ਸੀ, ਜਿਨ੍ਹਾਂ ਦਾ ਉਜਾੜਾ ਕੀਤਾ ਗਿਆ ਸੀ। ਦੂਸਰੀ ਗੱਲ, ਹਰਿਆਣਾ ਵਾਸਤੇ ਇੱਕ ਟੈਂਪਰੇਰੀ ਅਰੇਂਜਮੈਂਟ ਸੀ ਕਿ ਜਿੰਨੀ ਦੇਰ ਤੱਕ ਉਹ ਆਪਣੀ ਰਾਜਧਾਨੀ ਨਹੀਂ ਬਣਾਉਂਦੇ, ਉਨੀ ਦੇਰ ਤੱਕ ਟੈਂਪਰੇਰੀਲੀ ਇਸ ਨੂੰ ਇਸਤੇਮਾਲ ਕਰਨਗੇ, ਤੇ ਉਨੀ ਦੇਰ ਤੱਕ ਕੰਮ ਚਲਾਉਣ ਵਾਸਤੇ ਜਿਹੜੇ ਅਧਿਕਾਰੀ ਨੇ ਉਹ ਸੱਠ ਫੀਸਦੀ ਪੰਜਾਬ ਚ ਆਉਣਗੇ, ਚਾਲੀ ਫੀਸਦੀ ਉੱਥੋਂ ਹਰਿਆਣੇ ਚ ਆਉਣਗੇ, ਗਵਰਨਰ ਪੰਜਾਬ ਦਾ ਹੋਊਗਾ, ਐਸ ਐਸ ਪੀ ਪੰਜਾਬ ਦਾ ਹੋਊ, ਕੇਡਰ ਦਾ ਹੋਊਗਾ, ਡਿਪਟੀ ਕਮਿਸ਼ਨਰ I S ਅਫਸਰ ਜਿਹੜਾ ਉਹ ਹਰਿਆਣੇ ਦਾ ਹੋਊਗਾ। ਸੋ ਇਹ ਚੀਜ਼ ਵੰਡ ਦਿੱਤੀ ਗਈ, ਪਰ ਸਮਾਂ ਪੈਣ ਦੇ ਨਾਲ ਅੱਗੇ ਨੂੰ ਨਹੀਂ ਵਧਿਆ ਗਿਆ। ਹਰਿਆਣਾ, ਜਿਵੇਂ ਸੈਮ ਜੀ ਨੇ ਕਿਹਾ ਕਿ ਆਪਣਾ ਦਾਅਵਾ ਕਰਦਾ, ਹਾਂਜੀ। ਹੁਣ ਜਦੋਂ ਚੰਡੀਗੜ੍ਹ ਦੀ ਗੱਲ ਆਉਂਦੀ ਹੈ ਤਾਂ ਹਰਿਆਣੇ ਵਾਲੇ ਕਹਿੰਦੇ ਸਾਡਾ ਚਾਲੀ ਪਰਸੈਂਟ ਹੈਗਾ ਜੀ, ਇਹਨੂੰ ਹੋਰ ਵਧਾਓ, ਸਾਡੀ ਵਿਧਾਨ ਸਭਾ ਲਈ ਜਗ੍ਹਾ ਵੀ ਦਿਓ। ਹਾਲਾਂਕਿ ਅਹ ਇਖਲਾਕੀ ਤੌਰ ਤੇ ਆਪਾਂ ਕਹਿ ਸਕਦੇ ਹਾਂ ਕਿ ਜੇ ਉਹਨਾਂ ਨੇ ਆਪਣੀ ਵਿਧਾਨ ਸਭਾ ਬਣਾਉਣੀ ਆ, ਉਹ ਹਰਿਆਣੇ 'ਚ ਬਣਾ ਸਕਦੇ ਆ, ਪਰ ਜਿਵੇਂ ਆਪਾਂ ਕਿਸੇ ਕਿਰਾਏ ਦੇ ਮਕਾਨ ਦੀ ਗੱਲ ਕਰਦੇ ਆ ਕਿ ਇੱਕ ਕਮਰੇ ਦਾ ਕਬਜ਼ਾ ਨਹੀਂ ਛੱਡਣਾ, ਉਹ ਕਬਜ਼ਾ ਛੱਡਿਆ ਜਾਊਗਾ ਅਗਰ ਇੱਥੋਂ ਚਲੇ ਜਾਂਦੇ ਆ। ਸੋ ਇੱਕ ਬੜਾ, ਚਾਹੇ ਇਹਨੂੰ ਟੈਕਨੀਕਲ ਕਹਿ ਲਓ, ਚਾਹੇ ਸਿਰਫ ਰਾਜਨੀਤਿਕ ਮੁੱਦਾ ਕਹਿ ਲਓ, ਤੇ ਇਹ ਹੈ ਉਸੇ ਤਰੀਕੇ ਦਾ ਮੁੱਦਾ। ਦੂਜੀ ਗੱਲ, ਜਿਵੇਂ ਰੋਮਾਣਾ ਸਾਹਿਬ ਤੁਸੀਂ ਜ਼ਿਕਰ ਕੀਤਾ ਕਿ ਨਿਊ ਚੰਡੀਗੜ੍ਹ ਵੀ ਬਣ ਗਿਆ, ਮੋਹਾਲੀ ਵੀ ਬਣ ਗਿਆ, ਰਣਜੀਤਗੜ੍ਹ ਦਾ ਜ਼ਿਕਰ ਵੀ ਹੋ ਗਿਆ, ਪਰ ਇਹਦੇ 'ਚ ਇੱਕ ਚੀਜ਼ ਜ਼ਰੂਰ ਆ ਕਿ ਇਹਦਾ ਰੌਲਾ ਜ਼ਰੂਰ ਪਿਆ ਸੀ ਉਦੋਂ ਰੋਮਾਣਾ ਸਾਹਿਬ, ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਅਚਾਨਕ ਮੋਹਾਲੀ ਤੇ ਫੋਕਸ ਹੋਇਆ, ਮੋਹਾਲੀ ਨੂੰ ਬਹੁਤ ਵਧੀਆ ਤਰੀਕੇ ਨਾਲ ਡਿਵੈਲਪ ਕਰਨਾ ਸ਼ੁਰੂ ਕੀਤਾ ਗਿਆ, ਮੋਹਾਲੀ ਦੇ ਵਿੱਚ ਪੰਜਾਬ ਦੇ ਬਹੁਤ ਸਾਰੇ ਦਫ਼ਤਰ ਸ਼ਿਫਟ ਕਰ ਦਿੱਤੇ ਗਏ, ਤਾਂ ਉਦੋਂ ਇਹ ਕਿਹਾ ਗਿਆ ਸੀ ਕਿ ਸ਼ਾਇਦ ਅਕਾਲੀ ਦਲ ਖੁਦ ਹੀ ਪੰਜਾਬ, ਚੰਡੀਗੜ੍ਹ ਦੇ ਉੱਤੇ ਪੰਜਾਬ ਦੇ ਦਾਅਵੇ ਨੂੰ ਡਿਲੀਊਟ ਕਰ ਰਿਹਾ। ਔਰ ਇਹ ਹਾਲਾਂਕਿ ਉਹਨਾਂ ਨੇ ਕਿਹਾ ਸੀ ਕਿ ਨਹੀਂ, ਅਸੀਂ ਨਵੀਆਂ ਥਾਵਾਂ ਬਣਾ ਰਹੇ ਹਾਂ, ਸੋਹਣੇ ਦਫ਼ਤਰ ਬਣਾ ਰਹੇ ਹਾਂ, ਕੁਝ ਚੀਜ਼ਾਂ ਜਿਹੜੀਆਂ ਅਸੀਂ ਨਵੀਆਂ ਬਣਾਈਆਂ ਗਈਆਂ ਚੰਡੀਗੜ੍ਹ ਦੇ ਵਿੱਚ, ਚਾਹੇ ਉਹ ਹਾਕੀ ਦਾ ਸਟੇਡੀਅਮ ਸੀ, ਕੁਝ ਸਰਕਾਰੀ ਬਿਲਡਿੰਗਾਂ ਵੱਡੀਆਂ ਨਵੀਆਂ ਚੀਜ਼ਾਂ ਕੀਤੀਆਂ ਗਈਆਂ।
ਪਰ ਜਿਹੜੀ ਗੱਲ ਆਪਾਂ ਜਦੋਂ ਵੀ ਚੰਡੀਗੜ੍ਹ ਦੀ ਕਰਦੇ ਆ ਰੋਮਾਣਾ ਸਾਹਿਬ, ਇਸ ਲਈ ਵੀ ਅਹਿਮ ਹੋ ਜਾਂਦੀ ਆ, ਜਿਹੜੀ ਬਾਕੀ ਵੀ ਆਪਾਂ ਸਾਰੀ ਗੱਲ ਕੀਤੀ, ਯੂਟੀ ਦੀ ਗੱਲ ਕੀਤੀ ਗਈ ਸੀ ਇਹ ਕਿ ਇਹ ਯੂਟੀਆਂ ਬਾਕੀ ਸਾਰੀਆਂ ਆਸੇ-ਪਾਸੇ ਨੇ। ਦੇਖੋ, ਜੇ ਦਿੱਲੀ ਦਾ ਸਟੇਟਸ ਆ ਰੋਮਾਣਾ ਸਾਹਿਬ, ਦਿੱਲੀ ਦੇਸ਼ ਦੀ ਰਾਜਧਾਨੀ ਦੇ ਨਾਲ ਨਾਲ ਪਾਵਰ ਸੈਂਟਰ ਵੀ ਆ, ਉੱਥੇ ਕੇਂਦਰ ਆਪਣਾ ਦਬਦਬਾ ਚਲਾਉਂਦਾ ਸੀ। ਇਸ ਗੱਲ ਨੂੰ ਕਦੇ ਮੁਨਕਰ ਨਹੀਂ ਹੋਏ ਕਿ ਉਹ ਰੀਜਨ ਬਹੁਤ ਇੰਪੋਰਟੈਂਟ ਆ, ਨਾ ਸਿਰਫ ਦਿੱਲੀ ਬਲਕਿ ਐਨਸੀਆਰ। ਜਦੋਂ ਕਿ ਪੰਜਾਬ ਜਿਹੜਾ ਚੰਡੀਗੜ੍ਹ ਆ, ਉਹ ਪੰਜਾਬ ਦੀ ਰਾਜਧਾਨੀ ਆ, ਕੈਪੀਟਲ ਸਿਟੀ ਆ। ਅੱਜ ਜੇ ਪੰਜਾਬ ਦੀ ਕੈਪੀਟਲ ਸਿਟੀ ਦੇ ਉੱਤੇ ਹੀ ਡਾਇਰੈਕਟਲੀ ਕੇਂਦਰ ਸਰਕਾਰ ਦਾ ਕੰਟਰੋਲ ਹੋਊਗਾ ਤਾਂ ਉਹਨੂੰ ਪੰਜਾਬ ਦੀ ਕੈਪੀਟਲ ਸਿਟੀ ਵੀ ਨਹੀਂ ਕਹਿ ਸਕਦੇ, ਫਿਰ ਤਾਂ ਕੋਈ ਇੰਤਜ਼ਾਮ ਵੀ ਵੱਖਰਾ ਕਰਨਾ ਪਊ। ਸੋ ਕਈ ਸਾਰੇ ਪਹਿਲੂ ਇਹਦੇ ਵਿੱਚੋਂ ਨਿਕਲ ਕੇ ਬਾਹਰ ਆਉਂਦੇ ਆ ਰੋਮਾਣਾ ਸਾਹਿਬ। ਸੋ ਇਸ ਨੂੰ ਇੰਨਾ ਸਿੰਪਲੀਫਾਈਡ ਤਰੀਕੇ ਨਾਲ ਨਹੀਂ ਕਹਿ ਸਕਦੇ, ਜਿਵੇਂ ਗੁਰਦੀਪ ਜੀ ਕਹਿੰਦੇ ਨੇ ਕਿ ਇਹਨੂੰ ਆਪਾਂ ਸਿਰਫ ਇੱਕ ਮੁੱਦੇ ਦੇ ਤੌਰ ਤੇ ਜਿਹੜਾ ਲੋਕਾਂ ਨੂੰ ਇਕੱਠਾ ਕਰ ਰਿਹਾ ਉਹਦੇ ਲਈ ਨਹੀਂ ਦੇਖਿਆ ਜਾ ਸਕਦਾ। ਇਹਨਾਂ ਮੁੱਦਿਆਂ ਨੂੰ ਚੱਕ ਕੇ ਗੁਰਦੀਪ ਸਿੰਘ ਜੀ, ਪੋਲੀਟੀਸ਼ੀਅਨਸ ਨੇ ਇਹਨਾਂ ਦਾ ਗਾਂਹ ਤਿਲ ਦਾ ਤਾੜ ਬਣਾਉਣ ਲੱਗਿਆ ਨੇ ਮਿੰਟ ਲਾਉਣਾ, ਔਰ ਇਹ ਉਹ ਚੀਜ਼ਾਂ ਨੇ ਜਿਹੜੀਆਂ ਫਿਰ ਵਖਰੇਵੇਂ ਵਾਲੇ ਪਾਸੇ ਨੂੰ ਲੋਕਾਂ ਨੂੰ ਲੈ ਕੇ ਜਾਂਦੀਆਂ ਨੇ। ਸਵਾਲ ਤਾਂ ਇਹ ਆ ਕਿ ਸਿਸਟਮ ਨੂੰ ਐਜ਼ it is ਚੱਲਦਾ ਰੱਖਣ ਦੇ ਵਿੱਚ ਕੇਂਦਰ ਸਰਕਾਰ ਦਾ ਕੀ ਕਰਦਾ? ਯੂਨੀਵਰਸਿਟੀ ਜਿਹੜੀ ਆ ਉਹ ਪਿਛਲੇ ਪੰਜਾਹ ਸਾਲਾਂ ਤੋਂ ਬਹੁਤ ਬਿਹਤਰ ਤਰੀਕੇ ਨਾਲ ਚੱਲ ਰਹੀ ਹੈ। ਪੰਜਾਬ ਯੂਨੀਵਰਸਿਟੀ ਦੀ ਨਾ ਐਜੂਕੇਸ਼ਨ ਦੇ ਵਿੱਚ ਨਾ ਉਹਦੇ ਮਾਹੌਲ ਦੇ ਵਿੱਚ ਕਦੇ ਕੋਈ ਫਰਕ ਨਹੀਂ ਪਿਆ। ਕਿਉਂ ਉਹਦਾ ਢਾਂਚਾ ਬਦਲਣਾ? ਠਹਿਰੇ ਹੋਏ ਪਾਣੀਆਂ ਦੇ ਵਿੱਚ ਵੱਟੇ ਕਿਉਂ ਮਾਰੇ ਜਾ ਰਹੇ ਆ? ਇਹ ਜਿਹੜੇ ਸਵਾਲ ਨੇ ਨਾ ਜੀ, ਇਹ ਇਹਨਾਂ ਦਾ ਜਵਾਬ ਇਹ ਠੀਕ ਆ ਕਿ ਇਹਨਾਂ ਦਾ ਜਵਾਬ ਲੱਖਾ ਸਿਧਾਣਾ ਜਾਂ ਹੋਰ ਉਹ ਨਹੀਂ ਦੇ ਸਕਦੇ। ਬਹੁਤ ਸਾਰੇ ਲੋਕਾਂ ਨੇ ਇਸ ਗੱਲ ਦਾ ਇਤਰਾਜ਼ ਕੀਤਾ ਕਿ ਪੋਲੀਟੀਕਲ ਪਾਰਟੀਆਂ ਨੇ ਤਾਂ ਉੱਥੇ ਜਿਹੜੀ ਗੱਲ ਕੀਤੀ ਉਹ ਯੂਨੀਵਰਸਿਟੀ ਦੀ ਕੀਤੀ ਆ, ਨਾਨ ਪੋਲੀਟੀਕਲ ਬੰਦਿਆਂ ਨੇ ਉੱਥੇ ਪੋਲੀਟੀਕਲ ਗੱਲਾਂ ਜ਼ਿਆਦਾ ਕੀਤੀਆਂ ਨੇ ਜਿਨ੍ਹਾਂ ਦੀ ਕੋਈ ਤੁਕ ਨਹੀਂ ਸੀ ਬਣਦੀ। ਔਰ ਜੇ ਹੁਣ ਪੱਚੀ ਤੋਂ ਬਾਅਦ ਛੱਬੀ ਤਰੀਕ ਨੂੰ ਪੱਚੀ ਤੱਕ ਦਾ ਅਲਟੀਮੇਟਮ ਆ, ਜਾਂ ਕਿਹਾ ਜਾਵੇ ਕਿ ਪੱਚੀ ਤੱਕ ਦਾ ਉਹਨਾਂ ਨਾਲ ਪ੍ਰੋਮਿਸ ਕੀਤਾ ਗਿਆ ਕੋਈ ਹੱਲ ਕਰਾਂਗੇ, ਤਾਂ ਉਸ ਤੋਂ ਬਾਅਦ ਜੋ ਏਜੰਡਾ ਚੱਲਦਾ ਉਹ ਵੀ ਦੇਖਣ ਵਾਲਾ ਹੋਊ। ਕਿਉਂਕਿ ਰੋਮਾਣਾ ਸਾਹਿਬ, ਮੈਂ ਵੀ ਦੱਸ ਦਵਾਂ ਕਿ ਸੰਯੁਕਤ ਕਿਸਾਨ ਮੋਰਚਾ ਕਿਸਾਨਾਂ ਦੇ ਜਿਹੜਾ ਦਿੱਲੀ ਵਾਲਾ ਧਰਨਾ ਸੀ ਉਹਦੇ ਪੰਜ ਸਾਲ ਪੂਰੇ ਹੋਣ ਦੇ ਤੋਂ ਦੇ ਸੰਬੰਧ ਵਿੱਚ ਸੈਕਟਰ ਤਰਤਾਲੀ ਦੇ ਵਿੱਚ ਛੱਬੀ ਤਰੀਕ ਨੂੰ ਇੱਕ ਰੈਲੀ ਕਰਨ ਜਾ ਰਿਹਾ, ਔਰ ਇਹਦੀ ਪਰਮਿਸ਼ਨ ਮਿਲ ਚੁੱਕੀ ਆ, ਅੱਜ ਹੀ ਮਿਲੀ ਆ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਤੋਂ। ਤੇ ਅਗਰ ਛੱਬੀ ਤਰੀਕ ਨੂੰ ਯੂਨੀਵਰਸਿਟੀ ਦਾ ਮਸਲਾ ਵੀ ਕੋਈ ਨਹੀਂ ਹੱਲ ਹੁੰਦਾ ਤਾਂ ਕਿਤੇ ਇਹ ਜਿਹੜੇ ਦੋਨੋਂ ਐਜੀਟੇਸ਼ਨ ਨੇ ਇਹ ਇਕੱਠੇ ਤਾਂ ਨਹੀਂ ਹੋ ਜਾਣਗੇ ਤੇ ਵੱਡਾ ਪੋਲੀਟੀਕਲ ਟਰਮੋਇਲ ਜਿਹੜਾ ਇਸ ਰੀਜਨ ਦੇ ਵਿੱਚ ਉਹ ਦੇਖਣ ਨੂੰ ਮਿਲ ਸਕਦਾ ਜੀ।